ਦਲਵੀਰ ਗੋਲਡੀ ਲਗਾਤਾਰ ਨਾਰਾਜ਼ ਨੇ, ਪੋਸਟ ਸ਼ੇਅਰ ਕਰਕੇ ਉਹਨਾਂ ਨੇ ਕਿਹਾ ਹੈ ਕਿ ਨਵਾਂ ਰਾਹ ਖੋਜਿਆ ਜਾਊਗਾ। ਕੀ ਲੱਗਦਾ?
ਹੁਣ ਇਹ ਦਲਵੀਰ ਗੋਲਡੀ ਜੀ ਦੱਸ ਸਕਦੇ ਆ, ਕਿਉਂਕਿ ਦਲਵੀਰ ਗੋਲਡੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਵੀਰ ਗੋਲਡੀ ਜੀ ਕੋਲ ਗਏ ਸੀ ਔਰ ਜਿਸ ਪ੍ਰਕਾਰ, ਜਿਸ ਹੌਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ। ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਬਹੁਤ ਭਰਵਾਂ ਉਹਨਾਂ ਨੇ ਪਿਆਰ ਦਿੱਤਾ। ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿਰਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ, ਉਹਨਾਂ ਨੇ ਵੀ ਬਹੁਤ ਬੁਲੰਦੀ ਨਾਲ ਆਵਾਜ਼ ਬੁਲੰਦ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਨਾਅਰਾ ਔਰ ਕਾਂਗਰਸ ਪਾਰਟੀ ਦਾ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ, ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ। ਪਹਿਲਾਂ ਵੀ, ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਡੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਵਾਸਤੇ ਆਏ। ਸਾਡੇ ਵਰਗੇ ਲੋਕ, ਜਿਹੜਾ ਮੈਂ ਹੈ ਚਾਹੇ ਗੋਲਡੀ ਹੈ, ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਹੈ ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੇਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ। ਮੈਨੂੰ ਪੂਰਨ ਉਮੀਦ ਹੈ, ਕਈ ਵਾਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ, ਕਿਉਂਕਿ ਬਹੁਤ ਸੁਲਝਿਆ ਮੁੰਡਾ ਹੈ, ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਸਾਡੇ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਹੈ। ਗੁਰੂ ਮਹਾਰਾਜ ਸਾਹਿਬ ਤੇ ਸਾਨੂੰ ਪੂਰਨ ਫੇਥ ਹੈ, ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਹੜੀ 2 ਸਾਲ ਪਹਿਲੇ ਇੱਕ ਰਾਜਨੀਤਿਕ ਭੁੱਲ ਕੀਤੀ ਸੀ, ਉਹ ਹੁਣ ਠੀਕ ਕਰਨ ਦਾ ਮੌਕਾ ਹੈ। ਇੱਕ ਵਾਰ ਇਹਨਾਂ ਲੋਕਾਂ ਦੇ ਗਲਤ ਲਾਰੇ ਲੱਪਿਆਂ ਦੇ ਵਿੱਚ, ਇਹਨਾਂ ਦੇ ਚੁਟਕਲਿਆਂ ਦੇ ਵਿੱਚ, ਇਹਨਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਪੁਰਾਣੀ ਰਾਜਨੀਤਿਕ ਜਮਾਤਾਂ ਨੂੰ ਰਿਜੈਕਟ ਕਰਕੇ ਇੱਕ ਨਵੀਂ ਪਾਰਟੀ ਲੈ ਕੇ ਆਂਦੀ ਸੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਤੇ ਮੁਹੱਲਿਆਂ ਚੋਂ ਅਸੀਂ ਚੱਲਾਂਗੇ।
ਜਿੰਨਾ ਬਲ ਕਾਂਗਰਸ ਪਾਰਟੀ ਨੂੰ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ, ਤਾਂ ਉਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਭਲਾ ਹੋਣ ਵਾਲਾ ਹੈ। ਉਹ ਕਿਸਾਨਾਂ ਦੀ ਗੱਲ ਲਾ ਲਓ, ਪੰਜਾਬੀ ਦੀ ਗੱਲ ਲਾ ਲਓ, ਪੰਜਾਬੀਅਤ ਦੀ ਗੱਲ ਲਾ ਲਓ, ਕਿਉਂਕਿ ਕੇਵਲ ਪੰਜਾਬੀ ਰੜਕਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਸਾਰਾ ਦੇਸ਼ ਫਤਿਹ ਕਰਨ ਤੋਂ ਬਾਅਦ ਪਹਿਲਾਂ ਜਿਹੜੇ ਜਿੱਥੇ ਜਿੱਥੇ ਆਪਦਾ ਝੰਡਾ ਲਹਿਰਾਉਣ ਤੋਂ ਬਾਅਦ ਕੋਸ਼ਿਸ਼ ਕੀਤੀ ਗਈ, ਨਿਰੰਤਰ ਹਮਲੇ ਕੀਤੇ ਗਏ ਕਿ ਅਸੀਂ ਕਿਵੇਂ ਨਾ ਕਿਵੇਂ ਪੰਜਾਬ ਤੇ ਆਪਦਾ ਰਾਜ ਬਣਾ ਲਈਏ, ਲੇਕਿਨ ਉਹ ਮੁਮਕਿਨ ਨਹੀਂ ਹੈ। ਤੇ ਫਿਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਤੇ ਪੰਜਾਬੀਆਂ ਤੇ ਤਸ਼ੱਦਦ ਕਰਨ ਦਾ ਪੂਰਨ ਉਪਰਾਲਾ ਕੀਤਾ ਜਾ ਰਿਹਾ ਹੈ।
ਵਿਕਟਰੀ ਸਾਈਨ ਹੀ ਬਣਵਾ ਦਿਓ ਇਹਨਾਂ।
ਬਹੁਤ ਸਾਰੇ ਸਾਥੀ ਜਿਹੜੇ ਕਿਸੇ ਸਮੇਂ ਪਾਰਟੀ ਤੋਂ ਵੱਖ ਹੋ ਗਏ ਸਨ ਕੁਝ ਕਾਰਨਾਂ ਦੇ ਕਰਕੇ, ਅੱਜ ਉਹ ਦੁਬਾਰਾ ਉਹਨਾਂ ਦੇ ਘਰ ਵਾਪਸੀ ਹੋ ਰਹੀ। ਕਾਂਗਰਸ ਪਾਰਟੀ ਦੀ ਸੋਚ ਨੂੰ ਵੇਖ ਕੇ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਵੇਖ ਕੇ, ਕਾਂਗਰਸ ਪਾਰਟੀ ਦੇ ਵਿਚਾਰਾਂ ਨੂੰ ਦੇਖ ਕੇ ਤੇ ਕਾਂਗਰਸ ਪਾਰਟੀ ਦਾ ਨਿਆਂ ਪੱਤਰ ਵੇਖ ਕੇ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਦੇਸ਼ ਦੇ, ਕਿ ਦੇਸ਼ ਨੂੰ ਅੱਜ ਸੰਵਿਧਾਨ ਨੂੰ ਤੇ ਦੇਸ਼ ਨੂੰ ਬਚਾਉਣ ਦੀ ਲੋੜ ਹੈ, ਲੋਕਤੰਤਰ ਬਚਾਉਣ ਦੀ ਲੋੜ ਹੈ, ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੋੜ ਹੈ। ਔਰ ਅੱਜ ਪੰਜਾਬ ਦੇ ਲੋਕ, ਇੱਕ ਗੱਲ ਮੈਨੂੰ ਲੱਗਦਾ ਕਿ ਉਹਨਾਂ ਦੇ ਮਨ ਦੇ ਵਿੱਚ ਘਰ ਕਰ ਗਈ ਹੈ ਔਰ ਮੈਂ ਬੇਨਤੀ ਵੀ ਕਰਾਂਗਾ ਕਿ ਇੱਕ ਹੀ ਪਾਰਟੀ ਹੈ ਜਿਹੜੀ ਸਿੱਧਮ ਸਿੱਧਾ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਲੜਾਈ ਲੜ ਰਹੀ ਹੈ, ਉਹ ਹੈ ਕਾਂਗਰਸ ਪਾਰਟੀ। ਔਰ ਸਾਡੇ ਲੀਡਰ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਖਾਸ ਕਰਕੇ, ਜਿਹੜੇ ਨਾ ਈਡੀ ਤੋਂ ਝੁਕੇ, ਨਾ ਸੀਬੀਆਈ ਤੋਂ ਝੁਕੇ, ਨਾ ਜੇਲ੍ਹ ਜਾਣ ਤੋਂ ਡਰੇ। 2 ਸਾਲ ਦਾ ਬੇਸ਼ੱਕ ਉਹਨਾਂ ਦੀ ਸਦੱਸਤਾ ਵੀ ਰੱਦ ਕਰ ਦਿੱਤੀ ਗਈ, ਸਜ਼ਾ ਵੀ ਸੁਣਾ ਦਿੱਤੀ ਗਈ, ਸਦੱਸਤਾ ਵੀ ਰੱਦ ਕਰ ਦਿੱਤੀ ਗਈ ਔਰ ਘਰ ਵੀ ਖੋਹ ਲਿਆ ਗਿਆ। ਸਿਕਿਉਰਿਟੀ ਐਸਪੀਜੀ ਵਾਪਸ ਲੈ ਲਈ ਗਈ। ਇਸ ਦੇ ਬਾਵਜੂਦ ਵੀ ਚਟਾਨ ਬਣ ਕੇ ਸਾਡੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਇਸ ਦੇਸ਼ ਨੂੰ ਬਚਾਉਣ ਵਾਸਤੇ ਔਰ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਲੜ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਇਸੇ ਸੋਚ ਨੂੰ ਲੈ ਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੜਾਈ ਦੇਸ਼ ਨੂੰ ਬਚਾਉਣ ਦੀ ਹੈ। ਇੱਧਰ ਉੱਧਰ ਵੇਖਣ ਦੀ ਬਜਾਏ ਕੋਈ ਅਕਾਲੀ ਦਲ ਨੂੰ ਜਿਹੜਾ ਵੋਟ ਪਾਏਗਾ ਜਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਏਗਾ, ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਪਹਿਲਾਂ ਵੀ 6-7 ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ, ਰਾਜ ਸਭਾ ਮੈਂਬਰ, ਇੱਕ ਵੀ ਰਾਜ ਸਭਾ ਮੈਂਬਰ ਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ। ਔਰ ਇੱਕ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ ਸਨ, ਉਹਨਾਂ ਨੇ ਦੁਬਾਰਾ ਫਿਰ ਬੀਜੇਪੀ ਦਾ ਪੱਲੂ ਜਿਹੜਾ ਸੰਭਾਲ ਲਿਆ। ਸੋ ਮੈਂ ਕਹਿਣਾ ਕਿ ਜਿੰਨਾ ਬਲ ਕਾਂਗਰਸ ਪਾਰਟੀ ਨੂੰ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ, ਤਾਂ ਉਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਭਲਾ ਹੋਣ ਵਾਲਾ ਹੈ। ਉਹ ਕਿਸਾਨਾਂ ਦੀ ਗੱਲ ਲਾ ਲਓ, ਪੰਜਾਬੀ ਦੀ ਗੱਲ ਲਾ ਲਓ, ਪੰਜਾਬੀਅਤ ਦੀ ਗੱਲ ਲਾ ਲਓ, ਕਿਉਂਕਿ ਕੇਵਲ ਪੰਜਾਬੀ ਰੜਕਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਸਾਰਾ ਦੇਸ਼ ਫਤਿਹ ਕਰਨ ਤੋਂ ਬਾਅਦ ਪਹਿਲਾਂ ਜਿਹੜੇ ਜਿੱਥੇ ਜਿੱਥੇ ਆਪਦਾ ਝੰਡਾ ਲਹਿਰਾਉਣ ਤੋਂ ਬਾਅਦ ਕੋਸ਼ਿਸ਼ ਕੀਤੀ ਗਈ, ਨਿਰੰਤਰ ਹਮਲੇ ਕੀਤੇ ਗਏ ਕਿ ਅਸੀਂ ਕਿਵੇਂ ਨਾ ਕਿਵੇਂ ਪੰਜਾਬ ਤੇ ਆਪਦਾ ਰਾਜ ਬਣਾ ਲਈਏ, ਲੇਕਿਨ ਉਹ ਮੁਮਕਿਨ ਨਹੀਂ ਹੈ। ਤੇ ਫਿਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਤੇ ਪੰਜਾਬੀਆਂ ਤੇ ਤਸ਼ੱਦਦ ਕਰਨ ਦਾ ਪੂਰਨ ਉਪਰਾਲਾ ਕੀਤਾ ਜਾ ਰਿਹਾ ਹੈ। ਕਦੇ ਕਦੇ ਤਾਂ ਇੰਜ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਦੇਸ਼ ਦੇ ਨਕਸ਼ੇ ਤੋਂ ਹੀ ਪੰਜਾਬ ਨੂੰ ਨਾ ਉਡਾ ਦਿੱਤਾ ਜਾਵੇ। ਸੋ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਡੇ ਲੋਕ ਔਰ ਸਾਡੇ ਲੀਡਰ ਸਾਹਿਬਾਨ ਘਰ ਵਾਪਸੀ ਕਰ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਮੇਰੇ ਨਾਲ ਰਜਿੰਦਰ ਰਾਜਾ ਜੀ, ਜਿਹੜੇ ਕਿ ਜ਼ਿਲ੍ਹਾ ਯੂਥ ਕਾਂਗਰਸ ਤੋਂ ਜਿਨ੍ਹਾਂ ਨੇ ਆਪਦਾ ਜੀਵਨ ਸ਼ੁਰੂ ਕੀਤਾ ਸੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ, ਪਲੈਨਿੰਗ ਬੋਰਡ ਸੰਗਰੂਰ ਦੇ ਚੇਅਰਮੈਨ ਰਹੇ, ਫਿਰ ਮਿਲਕ ਫੈਡ ਦੇ ਉੱਥੇ ਦੇ ਸੰਗਰੂਰ ਜ਼ਿਲ੍ਹੇ ਦੇ ਚੇਅਰਮੈਨ ਰਹੇ ਔਰ ਕਈ ਵਾਰੇ ਇਹਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਪਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਜਦੋਂ ਉਹਨਾਂ ਨੂੰ ਹਟਾਇਆ ਗਿਆ ਤੇ ਉਦੋਂ ਇਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਨਵੀਂ ਪਾਰਟੀ ਸੀ ਉਹਨਾਂ 'ਚ ਆਪਦੇ ਵਿਚਾਰ ਰੱਖਣ ਲੱਗ ਪਏ। ਲੇਕਿਨ ਅੱਜ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਆਪਦੀ ਜਿਹੜੀ ਪੁਰਾਣੀ ਪਾਰਟੀ ਹੈ ਘਰ ਵਾਪਸੀ ਕੀਤੀ ਹੈ, ਸਾਡੇ ਵਿੱਚ ਫੇਰ ਵਿਸ਼ਵਾਸ ਜਤਾਇਆ ਹੈ। ਮੈਂ ਰਜਿੰਦਰ ਰਾਜਾ ਜੀ ਨੂੰ ਉਹਨਾਂ ਦੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦਾ ਦੁਬਾਰਾ ਸ਼ਮੂਲੀਅਤ ਕਰਨ ਦੇ ਵਾਸਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਹੈ। ਨਾਲ ਹੀ ਨਾਲ ਉਹਨਾਂ ਦੇ ਹਰਮਨਪ੍ਰੀਤ ਸਿੰਘ ਡਿੱਕੀ ਸਾਹਿਬ, ਇਹ ਵੀ ਐਕਸ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਸੰਗਰੂਰ ਦੇ, ਉਹ ਵੀ ਸ਼ਾਮਲ ਹੋ ਰਹੇ ਨੇ। ਅਵਤਾਰ ਸਿੰਘ ਸ਼ੇਰੋਂ, ਐਕਸ ਪ੍ਰਧਾਨ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਿਸਾਨ ਸੈੱਲ ਸੰਗਰੂਰ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਨਵੀਨ ਕੁਮਾਰ ਬੰਟੀ, ਐਕਸ ਐਮਸੀ ਸੁਨਾਮ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸਰਕਾਰ Balkar Singh, retired police inspector, Baljit Singh Dhindsa sarpanch, Malkit Singh Tolewal, ex general secretary ਕਿਸਾਨ ਸੈੱਲ ਪੰਜਾਬ, ਬਲਵਿੰਦਰ ਸਿੰਘ ਧਾਲੀਵਾਲ ਬੀਰ ਕਲਾਂ ਤੇ ਲਾਸਟ ਦੇ ਵਿੱਚ ਨਰੇਸ਼ ਸ਼ਰਮਾ ਜੀ ਸਾਡੇ, ਇਹ ਵੀ ਜਿਹੜੇ ਪ੍ਰੈਜ਼ੀਡੈਂਟ ਨੇ ਸੰਗਰੂਰ ਤੋਂ, ਇਹ ਵੀ ਬੁੱਧੀਜੀਵੀ ਸੈੱਲ ਦੇ, ਇਹ ਵੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਪਾਰਟੀ ਦੇ ਵਿੱਚ ਹਮੇਸ਼ਾ ਤੁਹਾਡਾ ਮਾਨ ਸਨਮਾਨ ਬਰਕਰਾਰ ਰਹੇਗਾ। ਤੁਹਾਡੀ ਔਖੇ ਸਮੇਂ 'ਚ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦੇਣ ਵਾਸਤੇ ਦੁਬਾਰਾ ਫੇਰ ਘਰ ਵਾਪਸੀ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, welcome. ਬਹੁਤ ਮਿਹਰਬਾਨੀ ਤੁਹਾਡਾ। ਮੈਨੂੰ ਲੱਗਦਾ ਕਿ ਇਸ ਸਮੇਂ ਆਉਣਾ ਕਾਂਗਰਸ ਪਾਰਟੀ ਨੂੰ ਹੋਰ ਬਲ ਮਿਲੇਗਾ। ਇਹੀ ਮੈਨੂੰ ਲੱਗਦਾ ਕਿ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਸ ਤੋਂ ਬਾਅਦ ਮੈਂ ਬਾਜਵਾ ਸਾਹਿਬ ਤੁਹਾਨੂੰ ਕੁਝ ਤੁਹਾਨੂੰ ਸਨਮੁਖ ਹੋਣਗੇ ਬਾਜਵਾ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਅਤੇ ਛੋਟੇ ਵੀਰ ਰਾਜਾ ਵੜਿੰਗ ਜੀ, ਸਹੋਤਾ ਸਾਹਿਬ, ਸਾਡਾ ਰਾਜਾ ਬੀਰ ਕਲਾਂ, ਸਾਡੇ ਸਾਥੀ, ਮੈਨੂੰ ਯਾਦ ਹੈ ਅੱਜ ਤੋਂ 11 ਸਾਲ ਪਹਿਲੇ ਜਦੋਂ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਸੀ, ਮੈਂ ਇਹਨਾਂ ਨੂੰ ਆਪਣੇ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਸੰਗਰੂਰ ਦਾ। ਬੜਾ ਅੱਛਾ ਕੰਮ ਕੀਤਾ। ਬਟ ਰਾਜਾ ਜੀ ਨੇ ਤੁਹਾਨੂੰ ਕਾਰਨ ਦੱਸੇ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਹਟਾਏ ਗਏ, ਚੰਦ ਸਾਥੀ ਜਿਹੜੇ ਉਹਨਾਂ ਦੇ ਨਾਲ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਵਿੱਚ ਰਾਜਾ ਬੀਰ ਕਲਾਂ ਸਾਹਿਬ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸੀ। ਸਵੇਰ ਦਾ ਭੁੱਲਿਆ ਕਹਿੰਦੇ ਜੋ ਸ਼ਾਮ ਨੂੰ ਘਰ ਵਾਪਸ ਆਉਂਦਾ ਤੇ ਉਹਨੂੰ ਭੁੱਲਿਆ ਨਹੀਂ ਗਿਣਿਆ ਜਾਂਦਾ। ਐਂਡ ਇਹ ਉਸ ਟਾਈਮ ਇਹ ਤੇ ਇਹਨਾਂ ਦੇ ਸਾਥੀ ਆਏ ਨੇ, ਜਿਹੜੀ ਬੜੀ ਵੱਡੀ ਇੱਕ ਪਾਰਟੀ ਵਾਸਤੇ ਇੱਕ ਚੁਣੌਤੀ ਦੀ ਘੜੀ। ਅਸੀਂ ਮਸ਼ਕੂਰ ਹਾਂ ਬੀਰ ਕਲਾਂ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਸਾਥੀਆਂ ਦਾ। ਜਿੱਥੇ ਇੱਕ ਪਾਸੇ ਅਸੀਂ welcome ਕਰਨੇ ਆ, ਉੱਥੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਔਖੀ ਘੜੀ ਦੇ ਵਿੱਚ ਤੁਸੀਂ ਵਾਪਸ ਆਏ। ਜਦੋਂ ਤਾਕਤ 'ਚ ਹੁੰਦੇ ਉਦੋਂ ਤੇ ਬਹੁਤ ਸਾਰੇ ਵਾਪਸ ਪਰਤਾਂਦੇ, ਬਟ ਇਸ ਟਾਈਮ ਜਦੋਂ ਨਾ ਅਸੀਂ ਸੈਂਟਰ ਵਿੱਚ ਆ ਨਾ ਸੂਬੇ ਵਿੱਚ, ਤੇ ਵਿਸ਼ੇਸ਼ ਤੌਰ ਸੰਗਰੂਰ ਜਿਹੜਾ ਆਪ ਦਾ ਗੜ੍ਹ ਹੈ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਣੀ ਸੀਟ ਹੈ, ਉਹਦੇ ਵਿੱਚ ਅੱਜ ਸਰਦਾਰ ਸੁਖਪਾਲ ਸਿੰਘ ਖਹਿਰੇ ਦੀ ਮਦਦ ਕਰਨ ਵਾਸਤੇ, ਕਾਂਗਰਸ ਦੇ ਨੁਮਾਇੰਦੇ ਦੀ ਮਦਦ ਕਰਨ ਵਾਸਤੇ ਜਿਹੜਾ ਤੁਸੀਂ ਆਪਣਾ ਸਾਥ ਨਿਭਾ ਰਹੇ ਹੋ, ਇਹ ਪਾਰਟੀ ਤੁਹਾਡੀ ਹਮੇਸ਼ਾ ਮਸ਼ਕੂਰ ਰਹੇਗੀ। ਸਾਡੇ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਹੈ। ਗੁਰੂ ਮਹਾਰਾਜ ਸਾਹਿਬ ਤੇ ਸਾਨੂੰ ਪੂਰਨ ਫੇਥ ਹੈ, ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਹੜੀ 2 ਸਾਲ ਪਹਿਲੇ ਇੱਕ ਰਾਜਨੀਤਿਕ ਭੁੱਲ ਕੀਤੀ ਸੀ, ਉਹ ਹੁਣ ਠੀਕ ਕਰਨ ਦਾ ਮੌਕਾ ਹੈ। ਇੱਕ ਵਾਰ ਇਹਨਾਂ ਲੋਕਾਂ ਦੇ ਗਲਤ ਲਾਰੇ ਲੱਪਿਆਂ ਦੇ ਵਿੱਚ, ਇਹਨਾਂ ਦੇ ਚੁਟਕਲਿਆਂ ਦੇ ਵਿੱਚ, ਇਹਨਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਪੁਰਾਣੀ ਰਾਜਨੀਤਿਕ ਜਮਾਤਾਂ ਨੂੰ ਰਿਜੈਕਟ ਕਰਕੇ ਇੱਕ ਨਵੀਂ ਪਾਰਟੀ ਲੈ ਕੇ ਆਂਦੀ ਸੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਤੇ ਮੁਹੱਲਿਆਂ ਚੋਂ ਅਸੀਂ ਚੱਲਾਂਗੇ, ਇਮਾਨਦਾਰੀ ਨਾਲ ਤੁਹਾਡੇ ਨਾਲ ਵਿਚਰਾਂਗੇ, ਸਿਕਿਉਰਿਟੀ ਅਸੀਂ ਨਹੀਂ ਰੱਖਾਂਗੇ, ਸਰਕਾਰੀ ਘਰ ਜੇ ਲਵਾਂਗੇ ਤੇ 2 ਕਮਰਿਆਂ ਤੋਂ ਵੱਡਾ ਨਹੀਂ ਹੋਏਗਾ। ਹਰ ਚੀਜ਼ ਮੈਨੂੰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਅਮਰਿੰਦਰ ਸਿੰਘ ਜੀ ਤੇ 200-225 ਸਾਲ ਪੁਰਾਣਾ ਇੱਕ ਉਹਨਾਂ ਦਾ ਪਰਿਵਾਰ ਸੀ ਰਾਜੇ ਮਹਾਰਾਜਿਆਂ ਦਾ ਜਿਹਨੂੰ ਕਹਿੰਦੇ ਨੇ, ਚਲੋ ਉਹ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਤੇ ਲੋਕ ਝੱਲਦੇ ਸਨ ਕਿ ਰਾਇਲ ਫੈਮਲੀਜ਼ ਨੇ, ਬਟ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਇੱਕ ਮਾਸਟਰ ਦਾ ਪੁੱਤਰ ਕਹਿੰਦਾ, ਇੱਕ ਸਧਾਰਨ ਵਿਅਕਤੀ ਕਹਿੰਦਾ, ਜਿਸ ਕਿਸਮ ਦਾ ਅੱਜ ਪੈਰਾਫਰਨੀਲੀਆ ਭਗਵੰਤ ਮਾਨ ਨੇ ਰੱਖਿਆ, ਇਹ ਬਿਲਕੁਲ ਜੋ ਕੁਝ ਕਿਹਾ ਉਹਦੇ ਉਲਟ ਕੀਤਾ। ਲੋਕਾਂ ਨੇ ਮਹਿਸੂਸ ਕਰ ਲਿਆ ਕਿ ਲੋਕ ਨਾ ਸਿੰਸੀਅਰ ਨੇ, ਨਾ ਇਮਾਨਦਾਰ ਨੇ, ਨਾ ਇਹਨਾਂ ਵਿੱਚ ਤਜਰਬਾ ਹੈ, ਨਾ ਇਹਨਾਂ ਵਿੱਚ ਕਪੈਸਿਟੀ ਹੈ ਪੰਜਾਬ ਨੂੰ ਅੱਗੇ ਲਿਜਾਣ ਦੀ। ਮੈਂ ਮਸ਼ਕੂਰ ਹਾਂ ਬੀਰ ਕਲਾਂ ਸਾਹਿਬ, ਤੁਸੀਂ ਆਏ ਹੋ। ਭਗਵੰਤ ਮਾਨ ਜੀ ਤੇ 13-0 ਦੀ ਗੱਲ ਕਰਦੇ ਨੇ, 3 ਮਹੀਨਿਆਂ ਦੇ ਵਿੱਚ ਹੀ ਉਹਦੀ ਜੱਦੀ ਸੀਟ ਤੋਂ ਸੰਗਰੂਰ ਦੇ ਲੋਕਾਂ ਨੇ ਮਾਂਜ ਕੇ ਘਲਾ ਦਿੱਤਾ। ਮੈਂ ਦਾਦ ਦੇਣਾ ਚਾਹੁੰਦਾ ਸੰਗਰੂਰ ਨੂੰ, ਸਾਰੇ ਪੰਜਾਬ 'ਚੋਂ ਇੱਕ ਵੱਖਰਾ ਹਲਕਾ, ਜਿਹੜੇ ਬਹੁਤਾ ਟਾਈਮ ਨਹੀਂ ਲਾਉਂਦੇ, ਜਿਹੜੇ ਕੀਤੇ ਵਾਅਦੇ ਹੁੰਦੇ ਜਿਹੜੇ ਨਹੀਂ ਨਿਭਾਉਂਦੇ, ਉਹਨਾਂ ਨੂੰ ਬੜੀ ਟਾਈਮ ਸਿਰ, ਬਾਕੀ ਜ਼ਿਲ੍ਹੇ ਤੇ ਸਾਡੇ ਥੋੜ੍ਹਾ ਮੋਟਾ ਟਾਈਮ ਲਾ ਦਿੰਦੇ ਨੇ, ਪਰ ਸੰਗਰੂਰ ਨੂੰ ਮੈਂ ਦਾਦ ਦੇਣਾ ਚਾਹਾਂਗਾ ਹਰ ਸੰਗਰੂਰ ਦੇ ਵੋਟਰ ਨੂੰ ਕਿ ਉਹ ਬਹੁਤਾ ਵਕਤ ਨਹੀਂ ਲਗਾਉਂਦੇ। ਤੇ ਹੁਣ ਸੁਖਪਾਲ ਸਿੰਘ ਖਹਿਰੇ ਦੀ ਸਾਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੇ ਆਸਰੇ ਦੇ ਨਾਲ ਵੱਡੇ ਪੈਮਾਨੇ ਤੇ ਜਿੱਤ ਕਰਕੇ ਇਹ ਜਿਹੜੇ ਭੰਡਾਂ ਦੀ ਜਮਾਤ ਹੈ ਇਹਨੂੰ ਇੱਕ ਵਾਰ ਨਸਤੇ ਨਬੂਦ ਕਰਕੇ ਜੜ੍ਹੋਂ ਉਖੇੜ ਕੇ ਇੱਥੋਂ ਭਜਾ ਦਿਓ। ਤੁਹਾਡਾ ਆਣਾ ਜਿਹੜਾ ਇਹਦੇ ਵਿੱਚ ਤੁਹਾਡਾ ਵਿਸ਼ੇਸ਼ ਰੋਲ ਰਹੇਗਾ। ਜਦੋਂ ਵੀ ਇਤਿਹਾਸਿਕ ਜੰਗਾਂ ਜਿੱਤੀਆਂ ਨੇ, ਉਹਨਾਂ ਜਰਨੈਲਾਂ ਦੇ ਵਿੱਚ ਉਹਨਾਂ ਦੇ ਨਾਂ ਲਿਖੇ ਜਾਂਦੇ ਕਿ ਆਹ ਇਤਿਹਾਸਿਕ ਜਿੱਤ ਦੇ ਵਿੱਚ ਆਹ ਜਰਨੈਲ ਜਦੋਂ ਆਇਆ ਤੇ ਉਦੋਂ ਇਹ ਜੰਗਾਂ ਜਿੱਤੀਆਂ ਗਈਆਂ ਨੇ। ਇਸ ਟਾਈਮ ਤੁਹਾਡਾ ਆਣਾ ਸਾਡੇ ਸਿਰ ਮੱਥੇ ਤੇ ਹੈ, ਤੁਹਾਡਾ, ਤੁਹਾਡੇ ਸਾਰੇ ਸਾਥੀਆਂ ਦਾ। ਤੇ ਗੁਜ਼ਾਰਿਸ਼ ਸਾਡੀ ਦੋਨਾਂ ਦੀ, ਪ੍ਰਧਾਨ ਜੀ ਦੀ ਤੇ ਮੇਰੀ, ਇਹ ਹੈ ਕਿ ਹੁਣ ਉੱਥੇ ਜਾ ਕੇ ਜੂਝ ਜਾਓ, ਜਿਸ ਤਰ੍ਹਾਂ ਪੰਜਾਬੀ ਜੂਝਦੇ ਹੁੰਦੇ ਨੇ ਜੰਗਾਂ ਦੇ ਵਿੱਚ ਜਾ ਕੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਸਾਰੇ ਵੀਰਾਂ ਦਾ ਮਸ਼ਕੂਰ ਹਾਂ ਕਿ ਤੁਸੀਂ ਔਖੀ ਘੜੀ ਦੇ ਵਿੱਚ ਆਏ ਹੋ ਤੇ ਇਸ ਵੱਡੀ ਜੰਗ ਦੇ ਵਿੱਚ, ਸਿਆਸੀ ਜੰਗ ਦੇ ਵਿੱਚ ਤੁਸੀਂ ਇੱਕ ਨੁਮਾਇਆਂ ਰੋਲ ਅਦਾ ਕਰੋਗੇ ਇਸ ਜਮਾਤ ਨੂੰ ਜੜ੍ਹੋਂ ਉਖੇੜਨ ਦਾ। ਬਹੁਤ ਬਹੁਤ ਸ਼ੁਕਰੀਆ, thank you.
ਦੁਬਾਰਾ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੈਂ ਸਮਝਦਾ ਕਿ ਬਾਜਵਾ ਸਾਹਿਬ ਤੁਸੀਂ ਵੀ 2 ਮਿੰਟ ਫੇਰ ਸਵਾਲ ਲੈ ਲਾਂਗੇ। ਅਸੀਂ ਥੋੜਾ ਰਸਮੀ ਤੌਰ ਤੇ ਪਹਿਲਾਂ ਰਾਜਾ ਜੀ ਨੂੰ ਸ਼ਾਮਿਲ ਕਰ ਲਈਏ। ਆਓ ਸਰ, ਇੱਥੇ ਆ ਜਾ ਰਾਜਾ।
Thank you sir.
ਚਲੋ ਜਾਓ ਜੀ। ਇੱਧਰ ਕੋਈ ਹੈਗਾ? ਉਹ ਮੁੰਡਾ ਹੈਗਾ ਇੱਕ। ਜੀ ਆਇਆਂ ਨੂੰ।
ਜੀ ਆਇਆਂ ਨੂੰ।
ਤੁਹਾਡੇ ਵਰਡ ਸੀਗੇ ਜੀ।
ਸਰ, ਪਿੱਛੇ
ਇਹ ਲਾਈਨ ਚ ਇੱਧਰ ਆ ਜਾਓ ਨਹੀਂ।
ਆ ਪ੍ਰਧਾਨ ਜੀ ਜੀ ਮਿਊਨਿਸਪਲ ਕਮੇਟੀ ਦੇ ਚੀਮਾ ਸਾਡੇ।
ਲਓ ਜੀ। ਉਹ ਵਿਕਟਰੀ ਸਾਈਨ ਹੀ ਬਣਵਾ ਦਿਓ ਇਹਨਾਂ ਕੋ। ਕਿਉਂ ਰਾਜਾ ਜੀ?
ਚਲੋ ਚਲੋ ਭਾਈ, ਬਣਾਓ ਵਿਕਟਰੀ ਸਾਈਨ ਬਣਾਓ।
ਸੰਗਰੂਰ ਤੋਂ ਜਿੱਤ ਪ੍ਰਾਪਤ ਕਰਨੀ ਹੈ, ਤਗੜੇ ਹੋ ਕੇ।
ਅੱਛਾ, thank you. ਹਾਂਜੀ ਜੀ।
ਰਾਜਾ ਜੀ, ਇੱਕ ਸਵਾਲ ਹੈ। ਤੁਸੀਂ ਕਿਹਾ ਸੰਗਰੂਰ ਦੇ ਵਿੱਚ ਪਰਿਵਾਰ ਵੱਡਾ ਹੋ ਗਿਆ ਹੈ, ਪਰ ਦਲਵੀਰ ਗੋਲਡੀ ਲਗਾਤਾਰ ਨਾਰਾਜ਼ਗੀ ਪੋਸਟ ਸ਼ੇਅਰ ਕਰਕੇ ਉਹਨਾਂ ਨੇ ਕਿਹਾ ਹੈ ਕਿ ਨਵਾਂ ਰਾਹ ਖੋਜਿਆ ਜਾਊਗਾ। ਕੀ ਲੱਗਦਾ?
ਹੁਣ ਇਹ ਦਲਵੀਰ ਗੋਲਡੀ ਜੀ ਦੱਸ ਸਕਦੇ ਆ, ਕਿਉਂਕਿ ਦਲਵੀਰ ਗੋਲਡੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਵੀਰ ਗੋਲਡੀ ਜੀ ਕੋਲ ਗਏ ਸੀ ਔਰ ਜਿਸ ਪ੍ਰਕਾਰ, ਜਿਸ ਹੌਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ। ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਬਹੁਤ ਭਰਵਾਂ ਉਹਨਾਂ ਨੇ ਪਿਆਰ ਦਿੱਤਾ। ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿਰਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ, ਉਹਨਾਂ ਨੇ ਵੀ ਬਹੁਤ ਬੁਲੰਦੀ ਨਾਲ ਆਵਾਜ਼ ਬੁਲੰਦ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਨਾਅਰਾ ਔਰ ਕਾਂਗਰਸ ਪਾਰਟੀ ਦਾ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ, ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ। ਪਹਿਲਾਂ ਵੀ, ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਡੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਵਾਸਤੇ ਆਏ। ਸਾਡੇ ਵਰਗੇ ਲੋਕ, ਜਿਹੜਾ ਮੈਂ ਹੈ ਚਾਹੇ ਗੋਲਡੀ ਹੈ, ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਹੈ ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੇਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ। ਮੈਨੂੰ ਪੂਰਨ ਉਮੀਦ ਹੈ, ਕਈ ਵਾਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ, ਕਿਉਂਕਿ ਬਹੁਤ ਸੁਲਝਿਆ ਮੁੰਡਾ ਹੈ, ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਪਰ ਮੈਨੂੰ ਤਾਂ ਗੋਲਡੀ ਦੇ ਜਿਹੜੇ ਕਈ ਸ਼ਬਦ ਹੈ, ਜਿਹੜੇ ਉਸ ਦਿਨ ਕਹੇ ਖਹਿਰਾ ਸਾਹਿਬ ਦੇ ਲਈ ਔਰ ਕਾਂਗਰਸ ਪਾਰਟੀ ਤੇ, ਉਹਨਾਂ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਬਾਕੀ ਮੈਨੂੰ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ ਹੈ।
ਬਾਜਵਾ ਸਾਹਿਬ, ਕੱਲ ਤੁਸੀਂ ਬਲਕੌਰ ਸਿੰਘ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਕੀ ਗੱਲ ਕਹੀ ਹੈਗੀ ਹੈ ਵੀ ਹੁਣ ਇੰਡੀਪੈਂਡੈਂਟ ਇਲੈਕਸ਼ਨ ਬਠਿੰਡੇ ਤੋਂ ਨਹੀਂ ਲੜਨਗੇ ਜਾਂ ਸੈਟੀਸਫਾਈਡ?
ਬਿਲਕੁਲ ਬਿਲਕੁਲ, 100% ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਇਲੈਕਸ਼ਨ ਲੜਨ ਦਾ ਤੇ ਪਹਿਲੇ ਹੀ ਸਵਾਲ ਨਹੀਂ, ਕਿਉਂਕਿ ਅਸੀਂ ਹੈ ਹੀ ਕਾਂਗਰਸ ਨਾਲ। ਉਹਨਾਂ ਦੇ ਕੁਝ ਮੁੱਦੇ ਹੈ ਸਨ ਜਿਹਦੇ 'ਤੇ ਥੋੜ੍ਹੇ ਜਿਹੇ ਅਪਸੈਟ ਸਨ ਕਿ ਸਾਡੇ ਨੌਜਵਾਨ ਬੱਚੇ ਦੀ ਜਿਹਦੀ ਸ਼ਹਾਦਤ ਹੋਈ ਹੈ, ਉਹ ਕਾਂਗਰਸ ਨੇ ਅਜੇ ਉਸ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਲੈਵਲ ਤੇ ਉਸ ਤਰ੍ਹਾਂ ਆਵਾਜ਼ ਨਹੀਂ ਉਠਾਈ ਜਿਸ ਤਰ੍ਹਾਂ ਉਹ ਸਮਝਦੇ ਸੀ ਉਠਾਣਗੇ। ਮੈਂ ਉਹਨਾਂ ਨੂੰ ਯਕੀਨ ਦਿਵਾਇਆ ਸੀ ਕਿ ਅਜੇ ਤੇ ਕੈਂਡੀਡੇਟਸ ਫਾਈਨਲ ਹੀ ਹੋ ਰਹੇ, ਫਾਈਨਲ ਹੋ ਕੇ ਜਦੋਂ ਹੀ ਪ੍ਰਚਾਰ 'ਚ ਨਿਕਲਾਂਗੇ ਤੇ ਇੱਕ ਵੱਡਾ ਮੁੱਦਾ ਰਹੇਗਾ। ਨਾਲ ਹੀ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਨੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਸੀਂ ਸਾਥ ਦਿੱਤਾ, ਬਠਿੰਡੇ ਦੇ ਲੋਕਾਂ ਨੇ ਮੈਨੂੰ ਕਾਮਯਾਬ ਕੀਤਾ, ਤੇ ਵੱਡੀ ਲੜਾਈ ਸਿੱਧੂ ਮੂਸੇਵਾਲੇ ਨੂੰ ਜਸਟਿਸ ਦਿਵਾਉਣ ਦੀ ਮੈਂ ਪਾਰਲੀਮੈਂਟ 'ਚ ਲੜਾਂ। ਤੇ ਅਸੀਂ ਫੇਰ ਦਿੱਤਾ ਸੀ ਕਿ 27 ਵਿੱਚ ਇਲੈਕਸ਼ਨ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਤੇ ਕਾਂਗਰਸ ਦੀ ਸਰਕਾਰ ਬਣੀ, ਅਸੀਂ ਆਂਦੇ ਪਹਿਲੇ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਆਈਸੋਲੇਟਿਡ ਇਨਸੀਡੈਂਟ ਨਹੀਂ, ਇਹ ਬਕਾਇਦਾ ਤੌਰ ਏਜੰਸੀਆਂ ਵੱਲੋਂ ਕਰਾਇਆ ਗਿਆ, ਪੰਜਾਬ ਦਾ ਇੱਕ ਨੌਜਵਾਨ ਜਿਹਦੀ ਸਾਰੀ ਦੁਨੀਆ ਵਿੱਚ ਗੱਲ ਸੀ ਕਿ ਇਹ ਉਸ ਨੂੰ ਪੰਜਾਬ ਦੀ ਬੁਲੰਦ ਆਵਾਜ਼ ਨੂੰ ਰੋਕਣ ਦੀ ਕੋਸ਼ਿਸ਼ ਹੈ, ਉਸ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਇਨਵੋਲਵਡ ਹੈ ਉਹਦਾ ਪਰਦਾਫਾਸ਼ ਕੀਤਾ ਜੇ। ਅਸੀਂ ਫੇਰ ਦਿੱਤਾ, ਵਿਸ਼ਵਾਸ ਦਿਵਾਇਆ, ਪਾਰਲੀਮੈਂਟ 'ਚ ਵੀ ਲੜਾਈ ਕਾਂਗਰਸ ਲੜੇਗੀ ਤੁਹਾਡੀ, ਤੇ ਅਸੀਂ ਸਟੇਟ ਦੇ ਵਿੱਚ ਵੀ ਇਸ ਮੁੱਦੇ ਨੂੰ ਨੰਬਰ 1 ਮੁੱਦਾ ਰੱਖਦੇ ਹੋਏ, ਤੇ ਇਹੀ ਗੱਲ ਉਹਨਾਂ ਉਹ ਵਿਸ਼ਵਾਸ ਚਾਹੁੰਦੇ ਸੀ। ਕੁਝ ਲੋਕਲਾਈਜ਼ਡ ਮਸਲੇ ਐ ਸੀ, ਕਿਉਂਕਿ ਸਿੱਧੂ ਮੂਸੇਵਾਲਾ ਸਾਹਿਬ ਖੁਦ ਮਾਨਸੇ ਤੋਂ ਇਲੈਕਸ਼ਨ ਲੜ ਚੁੱਕੇ ਸੀ, ਉਹ ਵੀ ਅਸੀਂ
ਹੁਣ ਕਾਂਗਰਸ ਦੀ
ਬੈਠ ਕੇ ਕਰ ਲਈ।
ਹਾਂਜੀ।
ਨਹੀਂ।
ਕਾਂਗਰਸ ਦੀ ਸਪੋਰਟ ਕਰਨਗੇ?
100% ਉਹ ਸਾਡੀ ਕਰਨਗੇ, ਹੋਰ ਕਿਹਦੀ ਕਰਨਗੇ?
ਇੰਡੀਪੈਂਡੈਂਟ ਨਹੀਂ ਲੜਨਗੇ?
ਚਲੋ ਹਾਂਜੀ।
ਉਹ ਦੱਸਦਾ ਜੀ, ਇੰਡੀਪੈਂਡੈਂਟ ਨਹੀਂ ਲੜਨਗੇ ਮੇਰਾ ਖਿਆਲ।
Warring Sahib, Bathinda has been your stronghold. ਪਿਛਲੀ ਵਾਰ ਤੁਸੀਂ ਲੜੇ ਸੀਗੇ। Why you chose Ludhiana this time?
सो मैंने कोई चूज़ नहीं किया बठिंडा और लुधियाना। मेरी मंशा थी कि मैं पार्टी को चुनाव लड़ाऊंगा। मैं कांग्रेस, हिंदी ना, कांग्रेस पार्टी का अध्यक्ष हूं और मैं अपने कर्तव्यों की पूर्ति करूंगा। लेकिन खड़गे साहब और राहुल गांधी और श्रीमती सोनिया गांधी जी ने फैसला लिया उन्होंने कहा कि आपको लड़ना होगा एंड लड़के ये बहुत बड़ा एक धोखा जिस प्रकार से रवनीत सिंह बिट्टू ने दिया है कांग्रेस पार्टी को, जिसको बिल्कुल जमीन से उठाकर 3 बार मेंबर ऑफ पार्लियामेंट बनाया और बड़ा बिट्रे है, और यहाँ चुनाव लड़कर उसको हराकर पूरे देश भर में ये संदेश दिया जाए कि धोखेबाजों के लिए देश में ना प्रदेश में ना लोगों के दिलों में कहीं जगह नहीं।
ਵੜਿੰਗ ਸਾਹਿਬ,
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ,
ਵੜਿੰਗ ਸਾਹਿਬ, ਬਿੱਟੂ ਕਹਿੰਦੇ ਕਿ ਤੁਹਾਨੂੰ ਲੁਧਿਆਣੇ ਤੋਂ ਕਦੇ ਕੋਈ ਲੋਕਲ ਕੈਂਡੀਡੇਟ ਨਹੀਂ ਮਿਲਿਆ, ਤੁਸੀਂ ਜਿਹੜਾ ਕੈਂਡੀਡੇਟ ਹੈ ਉਹ ਗਿੱਦੜਬਾਹੇ ਤੋਂ ਲੈ ਕੇ ਆਏ ਹੋ।
ਭਗਵੰਤ ਮਾਨ ਨੇ ਕੱਲ੍ਹ।
ਬਾਜਵਾ ਜੀ ਨੂੰ ਪੁੱਛਿਆ ਕਿ ਮੈਨੂੰ ਪੁੱਛਿਆ?
ਤੁਸੀਂ ਦੱਸ ਦਿਓ ਸਰ।
ਸੋ ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਕਿ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ ਉਹ ਗਿੱਦੜਬਾਹੇ ਤੋਂ ਆਵੇ। ਹੁਣ ਗਿੱਦੜਬਾਹੇ ਤੋਂ ਪਹਿਲਾਂ ਪ੍ਰਧਾਨ।